ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਮੈਂ ਪੈਕ ਬਣਾਉਣ ਲੱਗੀ ਆਪਣੀਆਂ ਭੈਣਾਂ ਵਾਸਤੇ, ਜਿਨ੍ਹਾਂ ਦੀ ਸਕਿਨ ਬਹੁਤ ਲੂਜ਼ ਹੋ ਗਈ ਆ ਜਾਂ ਰਿੰਕਲ ਬਹੁਤ ਜ਼ਿਆਦਾ, ਬਹੁਤ ਹੀ ਢਿੱਲੀ ਸਕਿਨ ਜਿਨ੍ਹਾਂ ਦੀ। ਕਈਆਂ ਦੀ ਤਾਂ ਥੋੜ੍ਹੀ ਠੀਕ ਹੁੰਦੀ ਹੈ, ਕਈਆਂ ਦੀ ਬਹੁਤ ਜ਼ਿਆਦਾ ਢਿੱਲੀ ਹੁੰਦੀ ਆ ਤੇ ਸਕਿਨ ਪਤਲੀ ਵੀ ਹੋ ਜਾਂਦੀ ਉਹਨਾਂ ਦੀ, ਕਿਉਂਕਿ ਉਹ ਕਰੀਮਾਂ ਵਗੈਰਾ ਬਹੁਤ ਜ਼ਿਆਦਾ ਲਾਉਂਦੀਆਂ ਕੈਮੀਕਲ ਵਾਲੀਆਂ, ਉਹਨਾਂ ਨਾਲ ਸਕਿਨ ਸਾਡੀ ਖਰਾਬ ਹੋ ਜਾਂਦੀ ਆ। ਜਦੋਂ ਅਸੀਂ ਕਰੀਮਾਂ ਵਗੈਰਾ ਲਾਉਂਦੇ ਆ, ਮਹਿੰਗੇ ਤੋਂ ਮਹਿੰਗੀਆਂ ਕਰੀਮਾਂ ਅਸੀਂ ਲਾਉਂਦੇ ਆ, ਪਰ ਅਸੀਂ ਘਰ ਵਿੱਚ ਬੈਠ ਕੇ ਕੁਝ ਆਪਣੇ ਘਰ ਦੀਆਂ ਚੀਜ਼ਾਂ ਦੇ ਨਾਲ ਕੁਝ ਨਹੀਂ ਕਰਦੇ। ਕਿਉਂ? ਅਸੀਂ ਬਾਹਰੋਂ ਲਿਆ ਕੇ ਸਭ ਕੁਝ ਲਗਾ ਸਕਦੇ ਹਾਂ, ਘਰ ਵਿੱਚ ਬੈਠ ਕੇ ਕਿਉਂ ਨਹੀਂ ਕਰਦੇ? ਤੁਸੀਂ ਬਾਹਰੋਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਨਾ ਲੈ ਕੇ ਆਇਆ ਕਰੋ, ਆਪਣੇ ਘਰ ਵਿੱਚੋਂ ਹੀ ਥੋੜ੍ਹੀਆਂ ਜਿਹੇ ਸਮਾਨ ਦੇ ਨਾਲ ਅਸੀਂ ਆਪਣੇ ਫੇਸ ਨੂੰ ਨਿਖਾਰ ਸਕਦੇ ਹਾਂ ਜੀ। ਇਹ ਮੇਰੀ ਗਰੰਟੀ ਹੈ। ਮੇਰੀਆਂ ਭੈਣਾਂ ਘਰ ਦੀਆਂ ਚੀਜ਼ਾਂ ਹੀ ਵਰਤਿਆ ਕਰਨ ਆਪਣੇ ਫੇਸ ਦੇ ਲਈ, ਆਪਣੇ ਹੇਅਰ ਲਈ। ਕੈਮੀਕਲ ਵਾਲੀ ਚੀਜ਼ ਕੋਈ ਵੀ ਵਰਤਿਆ ਨਾ ਕਰੋ। ਅਸੀਂ ਜੋ ਵੀ ਮਹਿੰਗੀ ਤੋਂ ਮਹਿੰਗੀ ਕਰੀਮ ਲਿਆਉਂਦੇ ਹਾਂ, ਸਾਡੇ ਫੇਸ ਤੇ ਥੋੜ੍ਹਾ ਟਾਈਮ ਅਸੀਂ ਲਗਾਉਂਦੇ ਤੇ ਅਸੀਂ ਬਾਅਦ ਵਿੱਚ ਵਾਓ ਵਾਓ ਬੋਲਦੇ ਕਿ ਸਾਡਾ ਫੇਸ ਵਾਈਟ ਹੋ ਗਿਆ ਜਾਂ ਰਿੰਕਲ ਰਿਮੂਵ ਹੋ ਗਏ, ਪਰ ਉਹ ਰਿੰਕਲ ਰਿਮੂਵ ਫਿਰ ਫਿਰ ਵੀ ਰਿੰਕਲ ਆ ਜਾਂਦੇ ਨੇ ਦੁਬਾਰਾ। ਜਦੋਂ ਅਸੀਂ ਧੁੱਪ ਵਿੱਚ ਨਿਕਲਦੇ ਹਾਂ, ਸਾਡੀ ਸਕਿਨ ਰੈੱਡ ਰੈੱਡ ਹੋਣ ਲੱਗ ਪੈਂਦੀ ਹੈ, ਕਿਉਂਕਿ ਸਕਿਨ ਸਾਡੀ ਖਰਾਬ ਹੋ ਗਈ ਆ, ਪਤਲੀ ਹੋ ਗਈ, ਸੈਂਸਿਟਿਵ ਸਕਿਨ ਹੋ ਗਈ ਹੈ। ਧੁੱਪ ਵਿੱਚ ਅਸੀਂ ਫਿਰ ਨਹੀਂ ਨਿਕਲ ਸਕਦੇ। ਜਦੋਂ ਅਸੀਂ ਕਰੀਮਾਂ ਜ਼ਿਆਦਾ ਲਗਾ ਲੈਂਦੇ ਨਾ, ਸਕਿਨ ਸਾਡੀ ਖਰਾਬ ਹੋ ਜਾਂਦੀ ਹੈ। ਤੇ ਤੁਸੀਂ ਘਰ ਦੀਆਂ ਚੀਜ਼ਾਂ ਦੇ ਨਾਲ ਹੀ ਫੇਸ਼ੀਅਲ ਕਰਿਆ ਕਰੋ, ਪੈਕ ਲਗਾਇਆ ਕਰੋ ਘਰ ਦੀਆਂ ਚੀਜ਼ਾਂ ਦੇ ਨਾਲ। ਹਰ ਇੱਕ ਚੀਜ਼ ਸਾਡੇ ਘਰ ਵਿੱਚ ਹੈ, ਉਹ ਕੋਈ ਸਾਈਡ ਇਫੈਕਟ ਨਹੀਂ ਕਰਦੀ, ਨਾ ਹੀ ਤੁਹਾਨੂੰ ਕੋਈ ਫੇਸ ਦੇ ਉੱਪਰ ਕੋਈ ਨੁਕਸਾਨ ਕਰੇਗੀ। ਠੀਕ ਹੈ ਜੀ? ਮੈਂ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ ਹੇਅਰ ਵਾਸਤੇ ਵੀ ਤੇ ਆਪਣੇ ਫੇਸ ਵਾਸਤੇ ਵੀ, ਤੁਸੀਂ ਉਹ ਦੇਖ ਸਕਦੇ ਜੀ। ਜੋ ਕੋਈ ਵੀ ਪ੍ਰੋਬਲਮ ਆ, ਮੇਰੀ ਵੀਡੀਓ ਕੱਢ ਕੇ ਤੁਸੀਂ ਦੇਖ ਲਓ ਤਾਂ ਬਿਲਕੁਲ ਠੀਕ ਹੋ ਜਾਏਗੀ। ਪਰ ਲਗਾਤਾਰ, ਮੈਂ ਇਹ ਨਹੀਂ ਬੋਲਦੀ ਕਿ ਤੁਸੀਂ ਸ਼ਾਮ ਨੂੰ ਲਗਾਇਆ ਤਾਂ ਸਵੇਰੇ ਰਿਜ਼ਲਟ ਮਿਲ ਜਾਏਗਾ, ਇੱਦਾਂ ਨਹੀਂ ਹੁੰਦਾ ਜੀ। ਇਹ ਚੀਜ਼ਾਂ ਥੋੜ੍ਹਾ ਟਾਈਮ ਲੈਂਦੀਆਂ ਨੇ, ਪਰ ਠੀਕ ਹੋ ਜਾਂਦੀ। ਕੋਈ ਵੀ ਪ੍ਰੋਬਲਮ ਹੋਵੇ ਫੇਸ ਦੇ ਉੱਪਰ, ਉਹ ਠੀਕ ਹੋ ਜਾਂਦੀ ਹੈ, ਕਿਉਂਕਿ ਖੁਦ ਮੈਂ ਤਾਂ ਕਰਦੀ ਹਾਂ ਜੀ ਇਹ ਸਾਰੇ ਹੀ। ਜੋ ਮੈਂ ਕਰਦੀ ਹਾਂ, ਜੋ ਪੈਕ ਲਗਾਉਂਦੀ ਜਾਂ ਫੇਸ਼ੀਅਲ ਕਰਦੀ ਹਾਂ, ਤੁਰੰਤ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਫਿਰ ਹੀ ਮੈਨੂੰ ਰਿਜ਼ਲਟ ਮਿਲਦਾ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅੱਜ ਹੁਣ ਮੈਂ ਅਸੀਂ ਦੱਸਦੇ ਹਾਂ ਜੀ ਪੈਕ ਕਿਸ ਚੀਜ਼ ਦਾ ਬਣਾਉਣਾ। ਪਹਿਲਾਂ ਤੇ ਅਸੀਂ ਲਵਾਂਗੇ ਜੀ ਦਹੀਂ। ਦੇਖੋ, ਖੱਟੀ ਦਹੀਂ ਹੋ ਜੇ, ਭਾਵੇਂ ਇੱਕ ਦੋ ਦਿਨ ਪੁਰਾਣੀ ਵੀ ਦਹੀਂ ਚਲੇਗੀ। ਇਹ ਫਰੈਸ਼ ਹੈ, ਮੈਂ ਪਰ ਇਹਨੂੰ ਫਰਿੱਜ ਚੋਂ ਨਾ ਕੱਢ ਕੇ ਰੱਖਿਆ ਹੋਇਆ ਵਾ, ਥੋੜ੍ਹਾ ਟਾਈਮ ਵਾਸਤੇ ਕੱਢ ਕੇ ਪਹਿਲਾਂ ਰੱਖ ਲਿਆ ਸੀ, ਕਿਉਂਕਿ ਮੈਂ ਇਹਦਾ ਨਾ ਫੇਸ਼ੀਅਲ, ਮੰਨ ਲਓ ਤੁਸੀਂ ਫੇਸ਼ੀਅਲ ਹੀ ਕਰਾਂਗੇ ਅਸੀਂ, ਇਸ ਨੂੰ ਸਕਿਨ ਨੂੰ ਸਾਫ਼ ਕਰਾਂਗੇ ਪਹਿਲਾਂ ਆਪਣੀ ਨੂੰ, ਫਿਰ ਅਸੀਂ ਪੈਕ ਲਗਾਵਾਂਗੇ। ਦੋ ਸਟੈਪ ਅਸੀਂ ਕਰਾਂਗੇ ਜੀ। ਆਜੋ ਹੁਣ ਮੇਰੇ ਨਾਲ ਤੁਸੀਂ। ਪਹਿਲਾਂ ਅਸੀਂ ਲਵਾਂਗੇ ਥੋੜ੍ਹੀ ਜਿਹੀ ਦਹੀਂ। ਦਹੀਂ ਫੇਸ ਦੇ ਉੱਪਰ ਜੋ ਵੀ ਤੁਹਾਡੇ ਦਾਗ ਧੱਬੇ ਆ ਨਾ, ਉਸ ਨੂੰ ਰਿਮੂਵ ਕਰੇਗੀ। ਜੋ ਵੀ ਦਾਗ ਧੱਬੇ ਨੇ, ਐਕਨੇ ਪਿੰਪਲ ਦੇ ਨਿਸ਼ਾਨ ਰਹਿ ਗਏ ਨੇ ਜਾਂ ਪਿਗਮੈਂਟੇਸ਼ਨ ਨੇ, ਉਸ ਨੂੰ ਵੀ ਲਾਈਟ ਕਰ ਦੇਗੀ, ਪਰ ਲਗਾਤਾਰ ਲਗਾਉਣ ਦੇ ਨਾਲ। ਠੀਕ ਹੈ? ਲਗਾਤਾਰ ਲਗਾਓਗੇ ਤਾਂ ਫਿਰ।
ਦਹੀਂ ਦੇ ਵਿੱਚ ਮੈਂ ਥੋੜ੍ਹਾ ਜਿਹਾ ਜੋ ਚਨੇ ਦਾ ਆਟਾ ਬਣਾਇਆ ਹੋਇਆ ਸੀ, ਤੁਹਾਨੂੰ ਮੈਂ ਦੱਸਿਆ ਸੀ, ਉਹ ਪਾਵਾਂਗੀ। ਇਹਦੇ ਨਾਲ ਮੈਂ ਆਪਣੀ ਸਕਿਨ ਨੂੰ ਕਰਾਂਗੀ ਜੀ ਸਾਫ਼, ਬਿਲਕੁਲ ਸਾਫ਼ ਕਰਨਾ। ਤੁਸੀਂ ਇਹ ਦੋਨਾਂ ਚੀਜ਼ਾਂ ਮਿਲਾ ਕੇ ਆਪਣੀ ਸਕਿਨ ਨੂੰ ਸਾਫ਼ ਕਰਨਾ, ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ, ਫਿਰ ਹੀ ਤੁਸੀਂ ਅਗਲਾ ਸਟੈਪ ਕਰੋਗੇ। ਪਹਿਲਾਂ ਤੁਸੀਂ ਰਾਅ ਮਿਲਕ ਨਾਲ ਆਪਣੇ ਫੇਸ ਨੂੰ ਕਲੀਨ ਕਰਨਾ, ਫਿਰ ਤੁਸੀਂ ਇਹ ਸਟੈਪ ਕਰਨਾ ਹੈ ਜੀ। ਐਵੇਂ ਤੁਸੀਂ ਥੋੜ੍ਹਾ ਜਿਹਾ ਆਪਣੇ ਹੱਥ ਉੱਪਰ ਹੀ ਲੈ ਲੈਣਾ, ਮੈਂ ਤਾਂ ਤੁਹਾਨੂੰ ਬੋਲ 'ਚ ਬਣਾ ਕੇ ਦਿਖਾ ਰਹੀ ਹਾਂ। ਤੁਸੀਂ ਆਪਣੇ ਹੱਥ ਉੱਪਰ ਹੀ ਲੈ ਲੈਣਾ ਥੋੜ੍ਹਾ ਦਹੀਂ, ਥੋੜ੍ਹਾ ਬੇਸਣ। ਮੈਂ ਤਾਂ ਤੁਹਾਨੂੰ ਬੋਲਿਆ ਸੀ ਨਾ ਪਰਸੋਂ ਕਿ ਮੈਂ ਚਨੇ ਦਾ ਪਾਊਡਰ ਬਣਾ ਕੇ ਰੱਖਿਆ ਹੋਇਆ, ਤੁਸੀਂ ਬੇਸਣ ਵੀ ਲੈ ਸਕਦੇ ਜੇ, ਜੋ ਤੁਹਾਨੂੰ ਮਿਲ ਜਾਂਦਾ ਫਾਈਨ ਪਾਊਡਰ। ਇੱਦਾਂ ਤੁਸੀਂ ਚੰਗੀ ਤਰ੍ਹਾਂ ਮਸਾਜ ਕਰਨੀ, ਵਾਸ਼ ਕਰਨਾ ਆਪਣੇ ਫੇਸ ਨੂੰ, ਚੰਗੀ ਤਰ੍ਹਾਂ ਕਲੀਨ ਕਰਨਾ ਹੈ। ਪਹਿਲਾਂ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਕਲੀਨ ਕਰ ਲੈਣਾ ਆਪਣੇ ਫੇਸ ਨੂੰ, ਫਿਰ ਹੀ ਤੁਸੀਂ ਪੈਕ ਲਗਾਓਗੇ। ਇਹ ਸਾਡਾ ਫੇਸ਼ੀਅਲ ਹੋ ਜਾਏਗਾ ਜੀ, ਦਹੀਂ ਫੇਸ਼ੀਅਲ। ਤੇ ਸਕਿਨ ਤੇ ਜੋ ਦਾਗ ਧੱਬੇ ਉਸ ਨੂੰ ਰਿਮੂਵ ਕਰੇਗਾ, ਰਿੰਕਲ ਨੂੰ ਵੀ ਰਿਮੂਵ ਕਰੇਗਾ ਜੀ। ਤੁਸੀਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਛੱਡ ਕੇ ਇਹ ਵਾਲੇ ਪੈਕ ਲਗਾਓ, ਇਹ ਫੇਸ਼ੀਅਲ ਕਰੋ ਤੁਸੀਂ ਘਰ ਵਿੱਚ ਬੈਠ ਕੇ, ਬਾਹਰ ਜਾਣ ਦੀ ਲੋੜ ਨਹੀਂ ਹੈਗੀ ਹੈਗੀ ਤੁਹਾਨੂੰ। ਇੰਨੇ ਪੈਸੇ ਵੇਸਟ ਕਰਦੇ, ਨਾਲੇ ਟਾਈਮ ਵੀ ਵੇਸਟ ਕਰਦੇ ਜੇ ਤੇ ਬੈਠੇ ਰਹਿੰਦੇ ਤੁਸੀਂ ਵੇਟ ਵਿੱਚ। ਐਵੇਂ ਤੁਸੀਂ ਦੋ ਮਿੰਟ ਵਾਸਤੇ ਬਸ ਆਪਣੇ ਫੇਸ ਨੂੰ ਵਾਸ਼ ਕਰਨਾ ਇਹਨਾਂ ਦੋਨਾਂ ਚੀਜ਼ਾਂ ਦੇ ਨਾਲ, ਸੌਫਟ ਹੱਥਾਂ ਦੇ ਨਾਲ। ਤਾਂ ਵਾਸ਼ ਕਰ ਲਿਆ। ਹੁਣ ਮੈਂ ਹੈਂਡ ਨੂੰ ਵਾਸ਼ ਕਰਕੇ ਫਿਰ ਤੁਹਾਨੂੰ ਦਿਖਾਨੀ ਆ ਜੀ। ਹੈਂਡ ਨੂੰ ਵਾਸ਼ ਕਰ ਰਹੀ ਜੀ ਮੈਂ, ਆ ਦੇਖੋ। ਹੁਣ ਅਸੀਂ ਪੈਕ ਬਣਾਉਂਦੇ ਆ ਜੀ। ਅਸੀਂ ਲਵਾਂਗੇ ਰਾਈਸ ਫਲਾਰ, ਚਾਵਲ ਦਾ ਆਟਾ, ਜਿੰਨਾ ਕੁ ਤੁਹਾਨੂੰ ਚਾਹੀਦਾ ਉਨਾ ਕੁ ਹੀ ਪਾਉਣਾ ਹੈ ਤੁਸੀਂ, ਬਹੁਤ ਜ਼ਿਆਦਾ ਚੀਜ਼ਾਂ ਨਹੀਂ ਅਸੀਂ ਇਹਦੇ ਵਿੱਚ ਪਾਵਾਂਗੇ। ਫਿਰ ਅਸੀਂ ਪਾਵਾਂਗੇ ਜੀ ਸ਼ੂਗਰ ਪਾਊਡਰ। ਦੇਖੋ, ਸ਼ੂਗਰ ਤਾਂ ਹਰ ਇੱਕ ਘਰ ਵਿੱਚ ਹੁੰਦੀ ਹੈ, ਉਹਦਾ ਫਾਈਨ ਪਾਊਡਰ ਤਿਆਰ ਕਰ ਲਓ ਤੁਸੀਂ। ਇਹ ਰੰਗਤ ਨੂੰ ਬਹੁਤ ਹੀ ਨਿਖਾਰਦੀ ਹੈ ਜੀ। ਜੋ ਵੀ ਤੁਹਾਡੇ ਫੇਸ ਦੇ ਉੱਪਰ ਆਇਲ ਹੋਗਾ, ਦਾਗ ਧੱਬੇ ਹੋ ਗਏ, ਉਹਨੂੰ ਰਿਮੂਵ ਕਰਦੀ ਹੈ। ਫਿਰ ਅਸੀਂ ਦਹੀਂ ਪਾ ਕੇ, ਤਿੰਨਾਂ ਚੀਜ਼ਾਂ ਨੂੰ ਹੀ ਪਾ ਕੇ ਪੈਕ ਤਿਆਰ ਕਰ ਲਓ ਤੁਸੀਂ। ਬਹੁਤ ਵਧੀਆ ਪੈਕ ਬਣ ਕੇ ਤਿਆਰ ਹੋ ਜਾਏਗਾ ਸਾਡਾ। ਤੇ ਸਕਿਨ ਨੂੰ ਚਾਵਲ ਦਾ ਆਟਾ ਸਕਿਨ ਦੇ ਕਸਾਵ ਬਣਾਈ ਰੱਖਦਾ, ਸਕਿਨ ਨੂੰ ਕਰੇਗਾ ਜੀ ਟਾਈਟ। ਟਾਈਟ ਹੋਣ ਦੇ ਨਾਲ ਨਾਲ ਤੁਹਾਡੇ ਰਿੰਕਲ ਵੀ ਰਿਮੂਵ ਹੋਵੇਗੇ ਜੀ। ਤੇ ਦਹੀਂ ਨੇ ਤਾਂ ਐਕਨੇ, ਪਿੰਪਲ ਜੋ ਉਹਨਾਂ ਨੂੰ ਰਿਮੂਵ ਕਰਨਾ ਆ। ਤੁਸੀਂ ਚਾਹੋ ਤਾਂ ਕਸਤੂਰੀ ਹਲਦੀ ਵੀ ਪਿੰਚ ਇੱਕ ਪਾ ਸਕਦੇ ਜੇ। ਕਸਤੂਰੀ ਹਲਦੀ ਲੈਣੀ ਆ, ਖਾਣੇ ਵਾਲੀ ਹਲਦੀ ਨਹੀਂ ਲੈਣੀ ਤੁਸੀਂ, ਕਸਤੂਰੀ ਹਲਦੀ ਲੈਣੀ ਆ ਜੋ ਸਾਡੀ ਸਕਿਨ ਲਈ ਆ। ਦੂਸਰੀ ਹਲਦੀ ਜੋ ਉਹ ਸਾਡੇ ਫੇਸ ਦੇ ਉੱਪਰ ਕਲਰ ਛੱਡ ਜਾਂਦੀ ਹੈ, ਖਾਣੇ ਵਾਲੀ ਹਲਦੀ ਨਹੀਂ ਲੈਣੀ ਹੈਗੀ।
ਆ ਦੇਖੋ, ਐਵੇਂ ਦਾ ਪੈਕ ਬਣਾ ਲੈਣਾ ਤੁਸੀਂ, ਲਿਕਵਿਡ ਨਹੀਂ ਬਣਾਉਣਾ ਹੈਗਾ। ਗਰਮੀ ਬਹੁਤ ਹੈ, ਫਿਰ ਤੁਹਾਨੂੰ ਪਤਾ ਹੈ ਲਿਕਵਿਡ ਚੀਜ਼ਾਂ ਦਾ ਫਿਰ ਵੀ ਅਸੀਂ ਫੇਸ ਦੇ ਉੱਪਰ ਲਗਾਉਂਦੇ ਤਾਂ ਉਹ ਹੈ ਨਾ ਕਿਤੇ ਨਾ ਕਿਤੇ ਡਿੱਗਦੀਆਂ ਰਹਿੰਦੀਆਂ। ਅਤੇ ਤੁਸੀਂ ਇਹ ਕਰੀਮਾਂ ਜੋ ਬਾਜ਼ਾਰੋਂ ਲੈ ਕੇ ਆਉਂਦੇ ਜੇ, ਉਹ ਨਾ ਲਗਾਇਆ ਕਰੋ, ਇੱਦਾਂ ਦੇ ਪੈਕ ਫੇਸ਼ੀਅਲ ਘਰ ਵਿੱਚ ਬੈਠ ਕੇ ਕਰਿਆ ਕਰੋ। ਮੈਂ ਦੇਖਦੀ ਹਾਂ ਕਈ ਜਾਣੀਆਂ ਮੇਰੀਆਂ ਭੈਣਾਂ ਉਹ ਮਹਿੰਗੀ ਤੋਂ ਮਹਿੰਗੀਆਂ ਕਰੀਮਾਂ ਲਗਾ ਲੈਣਗੀਆਂ, ਪਰ ਘਰ ਵਿੱਚ ਬੈਠ ਕੇ ਇਹੋ ਜਿਹੇ ਕੰਮ ਨਹੀਂ ਕਰਦੀਆਂ, ਕਿਉਂਕਿ ਉਹਨਾਂ ਨੂੰ ਚਾਹੀਦਾ ਬਣਿਆ ਬਣਾਤਾ ਜੀ, ਸਾਨੂੰ ਬਣੀਆਂ ਮਤਲਬ ਕਰੀਮਾਂ ਮਿਲ ਜਾਂਦੀਆਂ ਅਤੇ ਅਸੀਂ ਉਹ ਫੇਸ 'ਤੇ ਲਗਾ ਲੈਂਦੇ, ਸਾਡੇ ਮਤਲਬ ਫੇਸ ਸਹੀ ਹੋ ਜਾਣਾ। ਸਹੀ ਨਹੀਂ ਹੋਣਾ। ਤੁਸੀਂ ਅੱਜ ਸਹੀ ਦੇਖੋਗੇ, ਹੋਰ ਇੱਕ ਮੰਥ ਬਾਅਦ ਦੇਖੋਗੇ ਤੁਹਾਡੀ ਸਕਿਨ ਉਵੇਂ ਦੀ ਉਵੇਂ ਹੀ ਰਹੇਗੀ। ਫਿਰ ਆਲਸ ਕੀ ਬੋਲਦੇ, ਆਲਸ ਹੋ ਜਾਂਦਾ ਨਾ ਉਹਨਾਂ ਨੂੰ ਕਿ ਅਸੀਂ ਬਣਾ ਕੇ ਨਹੀਂ ਲਗਾਉਣਾ ਅਤੇ ਸਾਨੂੰ ਬਣਿਆ ਬਣਾਇਆ ਮਿਲ ਜਾਵੇ ਬਸ। ਆਪਣੀ ਸਕਿਨ ਵਾਸਤੇ ਤੁਸੀਂ ਕਰਿਆ ਕਰੋ, ਆਪਣੇ ਵਾਸਤੇ ਟਾਈਮ ਕੱਢਿਆ ਕਰੋ ਜੀ। ਕਰੀਮਾਂ ਨੂੰ ਛੱਡ ਕੇ ਨੈਚੁਰਲ ਚੀਜ਼ਾਂ ਨੂੰ ਲਗਾਇਆ ਕਰੋ। ਥੋੜ੍ਹਾ ਟਾਈਮ ਲੈਂਦੀਆਂ ਪਰ ਰਿਜ਼ਲਟ ਬਹੁਤ ਵਧੀਆ ਇਹਨਾਂ ਦਾ, ਕੋਈ ਸਾਈਡ ਇਫੈਕਟ ਨਹੀਂ ਕਰਦੀਆਂ ਹੈਗੀਆਂ ਇਹ। ਐਵੇਂ ਤੁਸੀਂ ਦੋ ਮਿੰਟ ਦੀ ਸੌਫਟ ਹੱਥਾਂ ਨਾਲ ਮਸਾਜ ਕਰੋਗੇ। ਰਗੜਾ ਰਗੜੀ ਨਹੀਂ ਕਰਨੀ ਹੈਗੀ, ਆਪਾਂ ਸਕਿਨ ਨੂੰ ਖਰਾਬ ਨਹੀਂ ਕਰਨਾ, ਆਪਾਂ ਨੇ ਠੀਕ ਕਰਨਾ ਹੈਗਾ। ਨੈਕ ਨੂੰ ਵੀ ਕਰ ਲੈਣਾ ਸਾਥ ਸਾਥ ਤੁਸੀਂ। ਨੈਕ ਦੇ ਵੀ ਰਿੰਕਲ ਬਹੁਤ ਜ਼ਿਆਦਾ ਤੇ ਲੂਜ਼ ਹੋਣ ਲੱਗਦੀ ਹੈ ਨੈਕ ਵੀ। ਜਿਨ੍ਹਾਂ ਦੀ ਲੂਜ਼ ਬਹੁਤ ਸਕਿਨ ਆ, ਇਹ ਪੈਕ ਲਗਾਇਆ ਕਰਨ ਵੀਕ ਦੇ ਵਿੱਚ ਤਿੰਨ ਵਾਰ। ਸਕਿਨ ਨੂੰ ਟਾਈਟ ਕਰੇਗਾ ਜੀ ਚਾਵਲ ਦਾ ਆਟਾ। ਚਾਵਲ ਦਾ ਆਟਾ ਸਕਿਨ ਨੂੰ ਬਹੁਤ ਹੀ ਟਾਈਟ ਕਰਦਾ ਆ ਤੇ ਮੁਲਤਾਨੀ ਮਿੱਟੀ, ਦੋਨਾਂ ਚੀਜ਼ਾਂ ਸਕਿਨ ਨੂੰ ਟਾਈਟ ਕਰਦੀਆਂ ਨੇ। ਸਕਿਨ ਬਹੁਤ ਲਟਕ ਰਹੀ ਹੈ, ਢਿੱਲੀ ਆ, ਢਿੱਲਾਪਨ ਬਹੁਤ ਜ਼ਿਆਦਾ, ਕਾਲਾਪਨ ਆ ਗਿਆ ਤੁਹਾਡੇ, ਬਿਲਕੁਲ ਠੀਕ ਹੋ ਜਾਏਗਾ ਜੀ। ਦਹੀਂ ਨੇ ਤੇ ਕਾਲਾਪਨ ਦੂਰ ਹੀ ਕਰ ਦੇਣਾ ਆ ਤੇ ਚਾਵਲ ਦੇ ਆਟੇ ਨੇ ਸਕਿਨ ਨੂੰ ਟਾਈਟ ਕਰ ਦੇਣਾ, ਰਿੰਕਲ ਨੂੰ ਰਿਮੂਵ ਕਰ ਦੇਣਾ, ਪਰ ਲਗਾਤਾਰ ਲਗਾਉਣ ਦੇ ਨਾਲ। ਮੈਂ ਨਾਲ ਨਾਲ ਬੋਲ ਰਹੀ ਕਿ ਲਗਾਤਾਰ ਲਗਾਓ ਕਿ ਫਿਰ ਇਹ ਨਹੀਂ ਕਿ ਤੁਸੀਂ ਇੱਕ ਦਿਨ ਲਗਾ ਲਿਆ, ਫਿਰ ਤੁਸੀਂ ਸੋਚੋ ਦੋ ਹਫ਼ਤੇ ਲਗਾਇਆ ਨਹੀਂ ਤੇ ਫਿਰ ਲਗਾ ਲਿਆ, ਇੱਦਾਂ ਕੋਈ ਰਿਜ਼ਲਟ ਨਹੀਂ ਆਉਂਦਾ ਹੈਗਾ। ਤੁਸੀਂ ਲਗਾਤਾਰ ਲਗਾਓਗੇ ਤਾਂ ਫਿਰ ਹੀ ਰਿਜ਼ਲਟ ਆਉਣਾ ਮੇਰੀ ਉਹ ਭੈਣੋ। ਤੁਸੀਂ ਇੱਦਾਂ ਨਾ ਕਰਿਆ ਕਰੋ ਕਿ ਇੱਕ ਵਾਰ ਲਗਾ ਕੇ ਛੱਡ ਦਿਆ ਕਰੋ ਕਿ ਰਿਜ਼ਲਟ ਨਹੀਂ ਆ ਰਿਹਾ। ਤੇ ਸ਼ਾਮ ਨੂੰ ਲਗਾਇਆ ਕਰੋ, ਸ਼ਾਮ ਨੂੰ ਬੈਸਟ, ਬਹੁਤ ਵਧੀਆ ਰਿਜ਼ਲਟ ਆਉਂਦਾ ਸ਼ਾਮ ਨੂੰ। ਤੁਸੀਂ ਕਰਕੇ ਦੇਖਣਾ, ਸ਼ਾਮ ਨੂੰ ਹੀ ਲਗਾਉਣਾ ਤੁਸੀਂ ਫ੍ਰੀ ਹੋ ਕੇ। ਇਹਦਾ ਤੁਸੀਂ ਦੋ ਮਿੰਟ ਕਰਕੇ ਫਿਰ ਇਹਦੇ ਉੱਪਰ ਹੀ ਤੁਸੀਂ ਇੱਕ ਲੇਅਰ ਲਗਾ ਦਿਓ। ਲਗਾ ਕੇ ਤੁਸੀਂ ਪੱਖੇ ਹੇਠਾਂ ਜਿੱਥੇ ਵੀ ਬੈਠਦੇ, ਏਸੀ ਦੇ ਵਿੱਚ ਰੂਮ ਵਿੱਚ ਤੁਸੀਂ ਬੈਠ ਜਾਓ। ਗਰਮੀ ਬਹੁਤ ਹੈ, ਇਸ ਕਰਕੇ ਤੁਸੀਂ ਬੈਠ ਕੇ ਪੰਦਰਾਂ ਮਿੰਟ ਦੀ ਰੈਸਟ ਕਰੋ। ਇਹ ਡਰਾਈ ਹੋਵੇ ਨਾ ਹੋਵੇ, ਪੰਦਰਾਂ ਮਿੰਟ ਦੀ ਤੁਸੀਂ ਰੈਸਟ ਕਰਨੀ ਆ। ਪੰਦਰਾਂ ਮਿੰਟ ਤੋਂ ਬਾਅਦ ਹੀ ਤੁਸੀਂ ਆਪਣੇ ਹੱਥਾਂ ਨੂੰ, ਜਿਵੇਂ ਮੈਂ ਬੋਲਦੀ, ਥੋੜ੍ਹਾ ਗਿੱਲਾ ਕਰਕੇ, ਡਾਇਰੈਕਟ ਵਾਸ਼ ਨਹੀਂ ਕਰਨਾ, ਤੇ ਰਗੜਾ ਰਗੜੀ ਜ਼ਿਆਦਾ ਨਹੀਂ ਕਰਨੀ ਫੇਸ ਦੇ ਉੱਪਰ। ਹੱਥਾਂ ਨੂੰ ਥੋੜ੍ਹਾ ਗਿੱਲਾ ਕਰਕੇ ਮਸਾਜ ਕਰਕੇ ਦੋ ਮਿੰਟ ਦੀ, ਫਿਰ ਇਸ ਨੂੰ ਉਤਾਰ ਦਿਓ। ਬਾਅਦ ਵਿੱਚ ਤੁਸੀਂ ਕੋਈ ਵੀ ਕੋਕੋਨਟ ਆਇਲ ਜਾਂ ਐਲੋਵੇਰਾ ਜੈਲ ਲਗਾ ਲਿਓ ਤਾਂ ਬਹੁਤ ਵਧੀਆ ਰਿਜ਼ਲਟ ਬਹੁਤ ਵਧੀਆ ਆਵੇਗਾ ਕਿ ਸਕਿਨ ਤੁਹਾਡੀ ਟਾਈਟ ਹੋ ਜਾਏਗੀ, ਰਿੰਕਲ ਵੀ ਰਿਮੂਵ ਹੋ ਜਾਣਗੇ। ਰਿੰਕਲ ਤਾਂ ਦਿਨੋਂ ਦਿਨ ਹੀ ਰਿਮੂਵ ਹੁੰਦੇ ਜਾਣਗੇ ਜਦੋਂ ਤੁਸੀਂ ਇਹ ਪੈਕ ਲਗਾਉਣਾ ਸਟਾਰਟ ਕਰ ਦੋਗੇ। ਤੇ ਵੀਕ ਦੇ ਵਿੱਚ ਤਿੰਨ ਵਾਰ ਮੇਰੀਆਂ ਭੈਣਾਂ ਇਹ ਪੈਕ ਜ਼ਰੂਰ ਲਗਾਉਣ, ਸਕਿਨ ਨੂੰ ਟਾਈਟ ਕਰਨ, ਟਾਈਟ ਦੇ ਨਾਲ ਨਾਲ ਰਿੰਕਲ ਵੀ ਰਿਮੂਵ ਹੋਣਗੇ, ਦਾਗ ਧੱਬੇ ਵੀ ਦਹੀਂ ਨੇ ਬਿਲਕੁਲ ਠੀਕ ਕਰ ਦੇਣੇ ਆ ਜੀ ਤੁਹਾਡੇ। ਪਰ ਲਗਾਤਾਰ ਲਗਾਓਗੇ ਫਿਰ, ਮੈਂ ਇਹ ਨਹੀਂ ਬੋਲ ਰਹੀ ਕਿ ਸ਼ਾਮ ਨੂੰ ਮੈਂ ਬੋਲੀ ਲਗਾਓ ਤੇ ਸਵੇਰੇ ਤੁਹਾਡੇ ਰਿੰਕਲ ਰਿਮੂਵ ਹੋ ਜਾਣਗੇ ਜਾਂ ਤੁਸੀਂ ਕਾਲੇ ਹੋ ਤੇ ਗੋਰੇ ਹੋ ਜਾਓਗੇ, ਇੱਦਾਂ ਦੀ ਕੋਈ ਗੱਲ ਨਹੀਂ ਆ। ਲਗਾਤਾਰ ਲਗਾਓਗੇ ਤਾਂ ਟਾਈਮ ਲੈਂਦੀਆਂ ਨੇ ਇਹ ਚੀਜ਼ਾਂ, ਨੈਚੁਰਲ ਚੀਜ਼ਾਂ। ਇਹ ਕੋਈ ਕਰੀਮਾਂ ਨਹੀਂ ਹੈ ਕਿ ਅਸੀਂ ਰਾਤ ਨੂੰ ਲਗਾਈਆਂ ਤੇ ਸਵੇਰੇ ਠੀਕ ਹੋ ਗਏ। ਉਹ ਤਾਂ ਕਰੀਮਾਂ ਵੀ ਹੁਣ ਠੀਕ ਨਹੀਂ ਕਰਦੀਆਂ ਹੈਗੀਆਂ ਕਿ ਰਾਤ ਨੂੰ ਲਗਾ ਕੇ ਸਵੇਰੇ ਠੀਕ ਹੋ ਜਾਈਏ। ਪਰ ਤੁਸੀਂ ਇਹ ਲਗਾਤਾਰ ਲਗਾਓਗੇ ਫਿਰ ਰਿਜ਼ਲਟ ਵਧੀਆ ਆਵੇਗਾ ਜੀ। ਔਰ ਚੈਨਲ ਨੂੰ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਸਭੀ ਕੋ।